ਕੱਲ ਦੋ ਬੰਦੇ ਫੜੇ ਨੇ ਜਿੱਦਾਂ ਤੁਸੀਂ ਸੁਣਿਆ ਹੀ ਆ ਕਿ ਮਾਨਯੋਗ ਸੀਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਕਿ ਸਾਡੇ ਡੀਜੀਪੀ ਸਰ ਸ਼੍ਰੀ ਗੌਰਵ ਯਾਦਵ ਜੀ ਦੇ ਨਿਰਦੇਸ਼ ਅਨੁਸਾਰ ਤੇ ਸਾਡੇ ਐਸਐਸਪੀ ਦਿਲਜਿੰਦਰ ਸਿੰਘ ਢਿੱਲੋਂ ਦੇ ਨਿਰਦੇਸ਼ ਅਨੁਸਾਰ ਹਰ ਜਗ੍ਹਾ ਤੇ ਸਾਡੇ ਨਾਕੇ ਲੱਗੇ ਹੋਏ ਨੇ ਸਾਰਾ ਤੁਸੀਂ ਦੇਖ ਲਓ ਸ਼੍ਰੀ ਅੰਮ੍ਰਿਤ ਨਾਥ ਜੀ ਯਾਤਰਾ ਵੀ ਚੱਲ ਰਹੀ ਹੈ ਹਰ ਨੱਕ ਤੇ ਤੁਸੀਂ ਵੀ ਚੈੱਕ ਕੀਤੇ ਆ ਹਰ ਜਗ੍ਹਾ ਤੇ ਚੈਕਿੰਗ ਚੱਲ ਰਹੀ ਹੈ ਕੱਲ ਮਤਲਬ 19 ਤਰੀਕ ਨੂੰ ਸਾਡੇ ਅਬਰੋਲ ਨਗਰ ਪੁਲ ਦੇ ਨਾਲ ਪੁਰੂ ਦੇ ਕੋਲ ਐਸ ਐਚਓ ਡਿਵੀਜ਼ਨ ਨੰਬਰ ਨੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉੱਥੇ ਚੈਕਿੰਗ ਚੱਲ ਰਹੀ ਸੀਗੀ ਉੱਥੇ ਬੀਲ ਟੂ ਵੀਲਰ ਫੋਰ ਵੀਲਰਾਂ ਦੀ ਚੈਕਿੰਗ ਕਰ ਰਹੇ ਸੀਗੇ ਤੇ ਦੋ ਨੌਜਵਾਨ ਉਥੋਂ ਪੈਦਲ ਆ ਰਹੇ ਸੀਗੇ ਜਦੋਂ ਉਹਨਾਂ ਨੂੰ ਰੋਕਿਆ ਇੱਕ ਐਂਥਨੀ ਉਰਪ ਸਾਹਿਲ ਉਦੀ ਚੈਕਿੰਗ ਕੀਤੀ ਉਹਦੇ ਕੋਲੋਂ ਜਿਹੜਾ ਹਿਰੋਇਨ ਬਰਾਮਦ ਹੋਈ ਜਦੋਂ ਦੂਜੇ ਬੰਦੇ ਨੂੰ ਅਸੀਂ ਵਿਸਾਲ ਨੂੰ ਫੜਨ ਲੱਗੇ ਤੇ ਉਹਨੇ ਜਿਹੜਾ ਪੁਲ ਦੇ ਕੋਲੋਂ ਛਾਲ ਮਾਰਤੀ ਜਿਹਦੇ ਕਰਕੇ ਉਹਦੇ ਪੈਰ ਤੇ ਸੱਟ ਵੀ ਲੱਗੀ ਇਹਨਾਂ ਦੋਨਾਂ ਨੂੰ ਫੜਨ ਤੋਂ ਬਾਅਦ ਅਸੀਂ ਇਹਨਾਂ ਦੀ ਚੈਕਿੰਗ ਜਦੋਂ ਕੀਤੀ ਆ ਤੇ ਇਹਨਾਂ ਕੋਲੋਂ 45.12 ਗ੍ਰਾਮ ਜਿਹੜੀ ਆ ਹਿਰੋਇਨ ਬਰਾਮਦ ਹੋਈ ਆ ਅੱਗੇ ਫਰਦਰ ਜਦੋਂ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਜਿੰਨੀਆਂ ਵੀ ਸਨੇਚੀਆਂ ਠਾਨ ਕੋਟ ਦੇ ਵਿੱਚ ਕੁਈਆਂ ਨੇ ਉਹ ਵਿਸਾਲ ਕੁਮਾਰ ਨੇ ਦੱਸਿਆ ਕਿ ਮੈਂ ਔਰ ਗੁਰਜੀਤ ਕੁਮਾਰ ਉਰਕ ਕੈਟ ਜਿਹੜਾ ਹਾਲੀ ਤੱਕ ਸਾਡੇ ਤੋਂ ਫੜਿਆ ਨਹੀਂ ਗਿਆ ਉਹਨੂੰ ਜਲਦੀ ਹੀ ਫੜਾਂਗੇ ਜਿੰਨੀਆਂ ਵੀ 2025 ਚ ਇਥੇ ਸਨੇਚਿੰਗਾਂ ਹੋ ਰਹੀਆਂ ਨੇ ਉਹ ਸਾਰੀਆਂ ਸਨੇਚਿੰਗਾਂ ਇਹਨਾਂ ਨੇ ਕੀਤੀਆਂ ਨੇ ਹੁਣ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਉਸ ਤੋਂ ਬਾਅਦ ਇਹਨਾਂ ਰਿਮਾਂਡ ਲਾਵਾਂਗੇ ਕੁਝ ਗਿੱਚ ਕਰਾਂਗੇ ਜੋ ਵੀ ਚੀਜ਼ ਜਿੰਨੀ ਵੀ ਰਿਕਵਰੀ ਹੋਏਗੀ ਜੋ ਵੀ ਹੋਏਗਾ ਉਹ ਤੁਹਾਡੇ ਸਾਹਮਣੇ ਲਿੱਤਿਆ ਜਾਊਗਾ ਕਿ ਤੁਹਾਨੂੰ ਪਤਾ ਹੀ ਆ ਕਿ ਸਾਡੀ ਪੁਲਿਸ ਪਠਾਨਕੋਟ ਪੁਲਿਸ ਪਿੱਛੇ ਵੀ ਬਹੁਤ ਐਫਆਈਆਰ ਲਾਜ ਹੋਈ ਨੇ ਬਹੁਤ ਬੰਦੇ ਫੜੇ ਨੇ ਪੈਡਲਰ ਫੜੇ ਨੇ ਸਪਲਾਈਰ ਫੜੇ ਨੇ ਤੇ ਅਸੀਂ ਪਬਲਿਕ ਤੋਂ ਵੀ ਸਹਿਯੋਗ ਮੰਗਦੇ ਆ ਕਿ ਸਾਨੂੰ ਦੱਸਣ ਜਿੱਥੇ ਵੀ ਕੋਈ ਇਹ ਜਿਹਾ ਧੰਦਾ ਕਰ ਰਿਹਾ ਤੇ ਉਹ ਜ਼ਰੂਰ ਪੁਲਿਸ ਨਾਲ ਕੰਟੈਕਟ ਕਰਨ ਤੇ ਅਸੀਂ ਇਸ ਨਸ਼ੇ ਨੂੰ ਖਤਮ ਕਰ ਸਕੀਏ ਤੇ ਸਾਰਿਆਂ ਤੋਂ ਸਾਰਿਆਂ ਤੋਂ ਮੇਰੀ ਬੇਨਤੀ ਆ ਔਰ ਸਭ ਤੋਂ ਜ਼ਿਆਦਾ ਪ੍ਰੈਸ ਤੋਂ ਬਿੰਤੀ ਆ ਸਰ ਪਹਿਲੇ ਕੋਈ ਮਾਮਲੇ ਦਰਜ ਨੇ ਹਾਂ ਪਹਿਲੇ ਇਹਨਾਂ ਦੇ 7 ਮਾਮਲੇ ਦਰਜ ਨੇ ਸਨੇਚਿੰਗ ਦੇ ਡਿਵੀਜ਼ਨ ਨੰਬਰ 1 ਦੇ ਵਿੱਚ 2 ਮੁਕਦਮੇ ਸਨੇਚਿੰਗ ਦੇ ਡਿਵੀਜ਼ਨ ਨੰਬਰ 2 ਦੇ ਵਿੱਚ 3 ਮੁਕਦਮੇ ਹੈਗੇ ਇਹਨਾਂ ਦੇ ਤੇ ਡਿਵੀਜ਼ਨ ਆਪਣੇ ਸੁਜਾਨਪੁਰ ਥਾਣੇ ਦੇ ਇਹਨਾਂ ਦੇ 2 ਮੁਕਦਮੇ ਦਰਜ ਨੇ ਔਰ ਜਿਹੜਾ ਇਹ ਆਪਣਾ ਵਿਸਾਲ ਆ ਇਹਦੇ ਤੇ ਪਹਿਲੇ ਵੀ 5 ਮੁਕਦਮੇ ਜਿਹੜੇ ਆ ਦਰਜ ਨੇ 2 ਗਰਦਾਸਪੁਰ ਦੀਨ ਪਠਾਨ ਕੋ ਇਹ ਪੁਰਾਣੇ ਮੁਕੱਦਮੇ ਦਾ ਸਰ ਹੀਰੋਨ ਕਿਥੋਂ ਲੈ ਕੇ ਆਂਦੇ ਸੀ ਇਹ ਜਿਹੜਾ ਜਦੋਂ ਹੁਣ ਤੱਕ ਕੁਝ ਵੀ ਚਾਇਆ ਕਿ ਜਿਹੜਾ ਛੰਨੀ ਬੇਲੀ ਤੋਂ ਲੈ ਕੇ ਆਉਂਦੇ ਸੀਗੇ ਸਰ ਇਹ ਜਿਹੜੀ ਸਨੇਚਿੰਗ ਦੀ ਜਿਹੜੀ ਵਾਰਤਾਤ ਕਰਦੇ ਇਹਨਾਂ ਦਾ ਮਾਸਟਰਮਾਈਂਡ ਕੌਣ ਹੈ ਇਹਨਾਂ ਦਾ ਮਾਸਟਰਮਾਈਂਡ ਇਹੀ ਹੈਗਾ ਆਪਣਾ ਜਿਹੜਾ ਕੈਟ ਆ ਆਪਣਾ ਗੁਰਜੀਤ ਸਿੰਘ ਕੈਟ ਜਿਹੜਾ ਉਹ ਸਨੇਚ ਕਰਦਾ ਸੀਗਾ ਤੇ ਜਿਹੜਾ ਵਿਸਾਲ ਸੀਗਾ ਉਹ ਮੋਟਰਸਾਈਕਲ ਚਲਾਉਂਦਾ ਸੀਗਾ 2025 ਤੋਂ ਹੁਣ ਤੱਕ ਜਦੋਂ ਦਾ ਸਾਲ ਸਟਾਰਟ ਹੋਇਆ ਲਗਭਗ 6 ਸੱਦੇ ਕਰੀਬ ਜਿਹੜੀਆਂ ਸਟੈਚਿੰਗ ਹੋਈਆਂ ਹਨ ਹਾਂ ਉਹ ਸਾਰੀਆਂ ਇਹਨਾਂ ਨੇ ਹੀ ਕੀਤੀਆਂ ਨੇ ਦੋਨਾਂ ਨੇ ਮਤਲਬ ਕਹਿੰਦਾ ਜਿਹੜੇ ਮੁੱਖ ਰੋਬੀ ਡੇ ਜੀ ਨਹੀਂ ਜੀ ਕਹਿੰਦੇ ਉਸ